ਸਰ, ਮੇਰਾ ਨਾਮ ਪਰਸ਼ੋਤਮ ਸਿੰਘ ਹੈ, ਪਿੰਡ ਮੇਰਾ ਪੰਡੋਰੀ ਹੈ, ਪੋਸਟ ਲਮੀਨ, ਤਹਿਸੀਲ ਮੁਕੇਰੀਆਂ। ਠੀਕ ਹੈ ਜੀ। ਇਹ ਪੋਲਟਰੀ ਫਾਰਮ ਮੇਰਾ ਗਗਨਦੀਪ ਪੋਲਟਰੀ ਫਾਰਮ ਦੇ ਨਾਮ ਤੇ ਹੈ।
ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਸਰ ਪੋਲਟਰੀ ਨਾਲ ਜੁੜੇ ਨੂੰ ਲਗਭਗ ਮੈਂ ਕੋਈ 30 ਤੋਂ 32, 34 ਸਾਲ ਹੋ ਗਏ ਮੈਨੂੰ। ਤੇ ਪਹਿਲੇ ਛੋਟੇ ਲੈਵਲ ਦਾ ਕੰਮ ਕਰਦਾ ਸੀ, ਹੁਣ ਫਿਰ ਇਹਦੇ ਵਿੱਚ ਹੀ ਅਸੀਂ ਆਸਤਾ ਆਸਤਾ ਵਧਾਇਆ ਹੈ। ਹਾਲੇ ਸਾਡੀ ਕਪੈਸਿਟੀ 30,000 ਮੁਰਗੇ ਦੀ ਹੈ।
ਜੀ, ਤੇ ਸਟਾਰਟਿੰਗ ਦੀ ਗੱਲ ਕਰੀਏ ਤਾਂ ਸਟਾਰਟਿੰਗ ਕਿਵੇਂ ਕੀਤੀ ਇਹਦੀ, ਕਿਸ ਤਰ੍ਹਾਂ ਨਾਲ ਸ਼ੁਰੂਆਤ ਕੀਤੀ ਸੀ?
ਸਟਾਰਟਿੰਗ ਮੈਂ ਜੀ 500 ਮੁਰਗੇ ਦੀ ਸ਼ੈੱਡ ਬਣਾਈ ਸੀ। ਜੀ। ਨਾਲ ਮੇਰਾ ਹੋਰ ਕੰਮ ਸੀ, ਮੈਂ ਆਟੋ ਚਲਾਉਂਦਾ ਸੀ। ਉਸ ਤੋਂ ਬਾਅਦ 'ਚ ਫਿਰ ਕਰਦੇ ਕਰਦੇ ਵਧਾਇਆ। ਫਿਰ 2011 ਦੇ ਵਿੱਚ ਅਸੀਂ ਇੱਧਰ ਫਾਰਮ ਬਣਾ ਲਿਆ। ਫਿਰ ਇੱਥੇ PNB, Punjab ਗ੍ਰਾਮੀਣ ਬੈਂਕ ਐਮਏ ਖੁੱਲ੍ਹਿਆ ਤੇ ਸਾਡੀ ਉਹਨਾਂ ਨਾਲੋਂ ਬੜੀ ਹੈਲਪ ਹੋਈ। ਅਸੀਂ ਲੋਨ ਲਿਆ ਉਹਨਾਂ ਕੋਲ 20 ਲੱਖ ਦਾ ਤੇ ਅਸੀਂ ਫਾਰਮ ਵਧਾਇਆ ਹੈ।
ਤੇ ਸਟਾਰਟਿੰਗ ਵਿੱਚ ਗੱਲ ਕਰੀਏ, ਲੋਕਾਂ ਨੇ ਨਹੀਂ ਕਿਹਾ ਕਿਹੜੇ ਕੰਮਾਂ ਵਿੱਚ ਪੈ ਗਏ ਹੋ?
ਹਾਂ, ਲੋਕੀ ਕਹਿੰਦੇ ਸੀ ਵੀ ਕਿਹੜੇ ਕੰਮ 'ਚ ਪੈ ਗਏ ਹੋ, ਪਰ ਜਿਸ ਕੰਮ 'ਚ ਬੰਦਾ ਵੜ ਜਾਂਦਾ ਜੀ, ਉਹੀ ਕੰਮ ਕਰਦਾ ਹੈ ਜੀ।
ਜੀ। ਕੋਈ ਟ੍ਰੇਨਿੰਗ ਵੀ ਲਈ ਇਸ ਕੰਮ ਦੀ?
ਹਾਂਜੀ, ਟ੍ਰੇਨਿੰਗ ਲਈ ਸੀ ਮੈਂ, 2088 ਦੀ ਟ੍ਰੇਨਿੰਗ ਲਈ ਸੀਗੀ। ਜੀ। ਹਾਂਜੀ, ਹਾਂਜੀ।
ਹੁਣ ਕੰਮ ਦੀ ਗੱਲ ਕਰੀਏ, ਤੁਸੀਂ ਕਿੰਨੇ ਤੁਹਾਡੇ ਫਾਰਮ ਦੇ ਵਿੱਚ ਬੱਚੇ ਨੇ, ਕਿੰਨੇ ਤੇ ਕਿੰਨੇ ਸੇਲ ਕਿਵੇਂ ਕਰਦੇ ਹੋ ਇਹਨਾਂ ਨੂੰ?
ਸੇਲ ਸਰ, ਪਹਿਲੇ ਤਾਂ ਮੈਂ ਮਾਲ ਪਾਉਂਦਾ ਸੀ ਆਪਣਾ ਜੀ।
ਅੱਛਾ ਜੀ।
ਤੇ ਆਪਣਾ ਮਾਲ ਪਾਉਂਦਾ ਸੀ, ਸੇਲ ਕਰਨ 'ਚ ਦਿੱਕਤ ਵੀ ਆਉਂਦੀ ਸੀ ਜਦੋਂ ਮਾਲ ਮੁਰਗਾ ਮੋਟਾ ਹੋ ਜਾਂਦਾ ਸੀ। ਹੁਣ ਮੈਂ ਸੰਪੂਰਨਾ ਕੰਪਨੀ ਨਾਲ ਜੁੜਿਆ ਹਾਂ ਜੀ। ਜੀ। ਤੇ ਮੈਨੂੰ ਲਗਭਗ 13 ਮਹੀਨੇ ਹੋ ਗਏ ਜੁੜਿਆ ਹਾਂ ਤੇ ਮੈਨੂੰ ਹੁਣ ਸੇਲ ਕਰਨ ਦੀ ਕੋਈ ਦਿੱਕਤ ਨਹੀਂ, ਕੰਪਨੀ ਦੀ ਸਿਰਦਰਦੀ ਹੈ।
ਕੰਪਨੀਆਂ ਦੀ ਗੱਲ ਕਰੀਏ ਤੇ ਕੰਪਨੀ ਕਿਵੇਂ ਤੁਸੀਂ ਸੇਲ ਕਰਦੇ ਹੋ, ਕਿਹੜੀ ਕੰਪਨੀ ਵਧੀਆ, ਇਸ ਬਾਰੇ ਥੋੜ੍ਹੀ ਦੱਸ ਦਿਓ।
ਦੇਖੋ ਜੀ, ਮੈਨੂੰ ਤਾਂ ਸੰਪੂਰਨਾ ਸਭ ਤੋਂ ਵਧੀਆ ਲੱਗੀ। ਇੱਕ ਇਹਨਾਂ ਦੀ ਫੀਡ ਦੀ ਸਰਵਿਸ ਬਹੁਤ ਅੱਛੀ ਹੈ, ਇੱਕ ਇਹਨਾਂ ਦਾ ਚਿਕਸ ਅੱਛਾ ਹੈ, ਫਿਰ ਇਹ ਸੇਲ ਕਰਨ ਲੱਗਿਆਂ ਵੀ ਕੋਈ ਦਿੱਕਤ ਨਹੀਂ ਆਉਂਦੀ ਜੀ। ਤੇ ਇਹਨਾਂ ਦਾ ਸਟਾਫ ਜਿਹੜਾ ਸਾਰਾ ਬਹੁਤ ਅੱਛਾ ਹੈ। ਇਹਨਾਂ ਦੇ AGM ਸਾਹਿਬ ਹੈ ਰਕੇਸ਼ ਸ਼ਰਮਾ ਜੀ, ਸੇਲਜ਼ AGM ਹੈਗੇ ਆ ਜੀ ਜੀਵਨ ਸਰ, ਫਿਰ ਮੈਨੇਜਰ ਹੈਗੇ ਆ ਵਿਜੇ ਬਾਬੂ ਜੀ, ਅਮਨ ਹੈ ਡਾਕਟਰ। ਇਹ ਲੜਕੇ ਸਾਰੇ ਹੀ ਬਹੁਤ ਮਿਹਨਤੀ ਆ ਔਰ ਫਾਰਮਰ ਨੂੰ ਗਾਈਡ ਕਰਦੇ ਪੂਰਾ ਹੈ।
ਜੇ ਗੱਲ ਕਰੀਏ ਕਿਸਾਨ ਦੀ ਤਾਂ ਕਿੰਨੀ ਇਨਕਮ ਹੋ ਜਾਂਦੀ ਤੁਹਾਨੂੰ ਇਹਦੀ, ਤੇ ਕਿਵੇਂ ਫਾਇਦੇ ਵਾਲਾ ਸੌਦਾ ਜਾਂ ਘਾਟੇ ਵਾਲਾ ਸੌਦਾ, ਇਹਦੇ ਬਾਰੇ ਥੋੜ੍ਹਾ ਦੱਸ ਦਿਓ।
ਦੇਖੋ ਸਰ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ ਜੀ। ਕੰਮ ਦੇ ਵਿੱਚ ਕੰਮ ਦੀ ਲਗਨ ਹੋਣੀ ਚਾਹੀਦੀ ਹੈ। ਕਿਸੇ ਕੰਮ 'ਚ ਅਸੀਂ ਮਿਹਨਤ ਕਰਾਂਗੇ ਤੇ ਸਾਨੂੰ ਉਹਦਾ ਬੈਨੀਫਿਟ ਮਿਲਣਾ ਹੀ ਮਿਲਣਾ। ਜੇ ਅਸੀਂ ਮਿਹਨਤ ਨਹੀਂ ਕਰਾਂਗੇ ਤੇ ਕਿਸੇ ਕੰਮ ਦੇ ਵਿੱਚ ਵੀ ਅਸੀਂ ਕਾਮਯਾਬ ਨਹੀਂ ਹੋ ਸਕਦੇ, ਠੀਕ ਹੈ ਜੀ। ਤੇ ਇਸ ਕਰਕੇ ਮਿਹਨਤ ਕਰੀਦੀ ਹੈ, ਪੂਰੀ ਮਿਹਨਤ ਕਰੀਦੀ ਹੈ ਜੀ। ਮੇਰੇ ਵਰਕਰ ਜਿੰਨੇ ਆ, ਮੈਂ ਉਹਨਾਂ ਦੇ ਨਾਲ ਬਰੋਬਰ ਕੰਮ ਕਰਦਾ ਔਰ 24 ਘੰਟੇ ਮੈਂ ਫਾਰਮ ਨੂੰ ਦਿੰਦਾ ਜਦੋਂ ਮੇਰੇ ਕੋਲ ਬੱਚਾ ਆ ਜਾਂਦਾ ਹੈ।
ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ ਬੱਚੇ ਨੂੰ ਤਿਆਰ ਕਰਕੇ ਤਾਂ ਅੱਗੇ ਵੇਚਣ ਤੱਕ?
ਹਾਂ, ਮਿਹਨਤ ਤੇ ਦੇਖੋ ਜੀ, ਮਿਹਨਤ ਤੇ ਜਦੋਂ ਬੱਚਾ ਆ ਜਾਣਾ, ਬੱਚਾ ਆਉਣ ਤੋਂ ਇੱਕ ਹਫ਼ਤਾ ਪਹਿਲੇ ਮਿਹਨਤ ਸਟਾਰਟ ਹੋ ਜਾਂਦੀ ਹੈ। ਤੇ ਬੱਚਾ ਖਤਮ ਹੋਣ ਤੋਂ ਬਾਅਦ, ਵਿਕਣ ਤੋਂ ਬਾਅਦ ਚ ਵੀ ਅਗਲੇ 15 ਦਿਨ ਮਿਹਨਤ ਹੀ ਹੁੰਦੀ, ਸਫਾਈਆਂ ਕਰਨੀਆਂ, ਬਰਤਨ ਸਾਫ਼ ਕਰਨੇ, ਸਾਰਾ ਕੁਝ ਸ਼ੈੱਡ ਨੂੰ ਵਾਸ਼ ਕਰਨਾ ਜੀ। ਤੇ ਮਿਹਨਤ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ ਜੀ, ਪਰ ਕੋਈ ਚੱਕਰ ਨਹੀਂ, ਆਪਣੇ ਕੰਮ ਦੀ ਮਿਹਨਤ ਕਰਦੇ ਪਏ ਆ, ਕਿਸੇ ਦੇ ਕੋਲ ਨਹੀਂ ਕਰਦੇ ਪਏ ਜੀ।
ਤੁਹਾਡੇ ਫਾਰਮ ਦੀ ਗੱਲ ਕਰੀਏ ਤਾਂ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ, ਕਿੰਨੇ ਏਰੀਏ ਦੇ ਵਿੱਚ ਬਣਿਆ ਹੋਇਆ ਹੈ, ਕੀ ਇੱਥੇ ਫੈਸਿਲਿਟੀ?
ਇਹ ਮੇਰਾ ਫਾਰਮ ਹੈਗਾ ਜੀ 29,000 ਸਕੁਅਰ ਫੁੱਟ।
ਪਰ ਇਹ ਐਨਵਾਇਰਮੈਂਟ ਸਿਸਟਮ ਹੈਗਾ, ਇਹਦੇ ਵਿੱਚ ਮੇਰਾ ਚਿਕਸ 32,000 ਤੱਕ ਪੈ ਸਕਦਾ, ਪਰ ਮੈਂ 30 ਤੋਂ 29,000 ਦੇ ਵਿੱਚ ਹੀ ਪਾਉਣਾ ਕਿ ਜਾਨਵਰ ਨੂੰ ਸਪੇਸ ਵਧੀਆ ਮਿਲੇ ਤੇ ਉਹਦੇ ਨਾਲ ਫਿਰ ਰਿਜ਼ਲਟ ਵੀ ਅੱਛੇ ਆਉਂਦੇ ਜੀ।
ਤੁਹਾਨੂੰ ਕੋਈ ਸਨਮਾਨ ਵੀ ਮਿਲਿਆ ਹੋਵੇ ਇਸ ਬਾਰੇ?
ਹਾਂ, ਸਨਮਾਨ ਇਦਾਂ ਕਿ ਮੇਰੇ ਰਿਜ਼ਲਟ ਅੱਛੇ ਆਏ ਤੇ ਇਹ ਕੰਪਨੀਆਂ ਦਾ ਆਪੋ ਵਿੱਚ ਇਹਨਾਂ ਦਾ ਹੁੰਦਾ ਕਿ ਇਹ ਰਿਜ਼ਲਟ ਕੱਢਦੇ ਆ ਵੀ ਕਿਹੜੇ ਕੰਪਨੀ ਦੀ ਫੀਡ ਅੱਛੀ ਹੈ, ਉਹਦੇ ਨਾਲ ਰਿਜ਼ਲਟ ਅੱਛੇ ਆਏ, ਥੋੜੇ ਦਿਨਾਂ ਵਿੱਚ ਮੁਰਗਾ ਤਿਆਰ ਹੋਇਆ, ਮੁਰਗੇ ਨੇ ਘੱਟ ਫੀਡ ਖਾ ਕੇ ਆਪਣਾ weight ਵਧੀਆ ਦਿੱਤਾ, ਉਹ ਮੇਰਾ ਸਾਰਾ ਕੁਝ ਸਹੀ ਆਇਆ ਤੇ ਉਹਦੇ ਕਰਕੇ ਮੇਰੀ ਕੰਪਨੀ ਦਾ ਵੀ ਨਾਲ ਇੱਜ਼ਤ ਵਧੀ ਹੈ ਮੇਰੀ ਕੰਪਨੀ ਦੀ, ਉਹਦੇ ਨਾਲ ਨਾਲ ਮੇਰੀ ਵੀ ਬਣੀ ਹੈ ਜੀ।
ਤੇ ਕਈ ਵਾਰੀ ਕਹਿ ਦਿੰਦੇ ਆ ਕਿ ਟੀਕੇ ਲਾ ਕੇ, ਲੋਕ ਟੀਕੇ ਲਾ ਕੇ ਤਿਆਰ ਕਰ ਦਿੱਤੇ ਜਾਂਦੇ ਆ ਕਿ ਖਾਣ ਵਾਲੇ ਨਹੀਂ ਹੈਗੇ, ਆਲੂਆਂ ਦੇ ਬਰਾਬਰ, ਇਸ ਤਰ੍ਹਾਂ ਦੇ ਨਾਲ, ਉਹ ਕੀ?
ਉਹ ਸਰ ਬਿਲਕੁਲ ਸਰਾਸਰ ਗਲਤ ਗੱਲ ਹੈ, ਐਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਤੁਹਾਨੂੰ ਦੱਸਿਆ ਕਿ ਮੈਂ 30 ਤੋਂ 32 34 ਸਾਲ ਦੇ ਵਿੱਚ ਪੋਲਟਰੀ ਨਾਲ ਜੁੜਿਆ, ਐਦਾਂ ਦੀ ਕੋਈ ਟੀਕਾ ਨਹੀਂ ਹੈ। ਸਿਰਫ ਅਸੀਂ ਇਹਨਾਂ ਨੂੰ ਜਦੋਂ ਚਿਕਸ ਆਉਂਦੇ ਆ, ਆਂਦੇ ਚਿਕਸ ਨੂੰ ਵੈਕਸੀਨਾਂ ਕਰੀਦੀਆਂ, ਜਿੱਦਾਂ ਕਿ ਆਮ ਬੱਚਿਆਂ ਨੂੰ ਪੋਲੀਓ ਦਾ ਟੀਕਾ ਲੱਗਦਾ, ਚੇਚਕ ਦਾ ਲੱਗਦਾ, ਐਦਾਂ ਹੀ ਇਹਨਾਂ ਨੂੰ ਵੈਕਸੀਨਾਂ ਹੁੰਦੀਆਂ, ਤਿੰਨ ਵੈਕਸੀਨਾਂ। ਉਹ ਸਾਡੀ ਕੰਪਨੀ ਸਾਨੂੰ ਉੱਥੋਂ ਕਰਕੇ ਭੇਜਦੀ ਹੈ। ਸਾਨੂੰ ਸਭ ਤੋਂ ਵੱਡਾ ਪਲੱਸ ਪੁਆਇੰਟ ਕੰਪਨੀ ਵਾਲੇ ਵੀ ਹੈਗਾ ਜੀ, ਨਹੀਂ ਤਾਂ ਸਾਨੂੰ ਇੱਥੇ ਕਰਨੇ ਪੈਂਦੀਆਂ, ਉਹ ਵੀ ਸਾਡੀ ਮਿਹਨਤ ਬਚਦੀ ਹੈ। ਇੱਕ ਸੰਪੂਰਨਾ ਕੰਪਨੀ ਹੀ ਕਰਕੇ ਭੇਜਦੀ, ਬਾਕੀ ਕੰਪਨੀ ਕੋਈ ਨਹੀਂ ਕਰਕੇ ਭੇਜਦੀ। ਦੂਜੀ ਗੱਲ, ਜਿਹੜਾ ਮੁਰਗਾ ਜਲਦੀ ਤਿਆਰ ਹੋ ਜਾਂਦਾ, ਇਹਦਾ ਕਾਰਨ ਇਹ ਹੈ ਕਿ ਫੀਡਾਂ ਬਹੁਤ ਸਟਰੋਂਗ ਆ ਜੀ। ਇਹ ਜਿਹੜੀਆਂ ਫੀਡਾਂ ਇਹਨਾਂ ਦੀਆਂ, ਇਹਨਾਂ ਦੇ ਵਿੱਚ ਜੋ ਵੀ ਪ੍ਰੋਟੀਨ ਬੱਚੇ ਨੂੰ ਚਾਹੀਦਾ, ਵਿਟਾਮਿਨ ਜਿੰਨੇ ਵੀ ਟੋਟਲੀ ਚਾਹੀਦੇ, ਸਾਰੇ ਐਡ ਹੁੰਦੇ ਆ, ਉਹਦੇ ਕਰਕੇ ਬੱਚਾ ਜਲਦੀ ਤਿਆਰ ਹੁੰਦਾ। ਦੂਸਰੀ ਗੱਲ, ਮੇਰਾ ਮੰਨਣਾ ਤੇ ਇਹ ਹੈ ਕਿ ਜੇ ਪ੍ਰੋਟੀਨ ਦੇ ਮਾਮਲੇ ਦੇ ਵਿੱਚ ਚਿਕਨ ਦੇ ਵਿੱਚ ਸਭ ਤੋਂ ਵਧੀਆ ਗਿਣਿਆ ਜਾਵੇ ਤੇ ਬ੍ਰੈਲਰ ਹੀ ਗਿਣਿਆ ਗਿਆ, ਕਿਉਂਕਿ ਉਹਦੇ ਵਿੱਚ ਪ੍ਰੋਟੀਨ ਦੀ, ਕਿਸੇ ਵਿਟਾਮਿਨ ਦੀ ਘਾਟ ਕੋਈ ਨਹੀਂ ਹੈ। ਦੇਸੀ ਮੁਰਗਾ ਅਸੀਂ ਬੜਾ ਸ਼ੌਂਕ ਨਾਲ ਖਾਂਦੇ ਆ, ਪਰ ਸਾਨੂੰ ਦੇਸੀ ਮੁਰਗਾ ਪਤਾ ਨਹੀਂ ਕੀ ਉਹ ਗੰਦ ਖਾ ਰਿਹਾ, ਕੀ ਖਾ ਰਿਹਾ, ਜ਼ਹਿਰੀਲੇ ਕੀੜੇ ਖਾ ਰਿਹਾ, ਕੀ ਖਾ ਰਿਹਾ ਜੀ। ਇਹਦੇ ਵਿੱਚ ਸਾਨੂੰ ਗਰੰਟੀ ਹੈ ਕਿ ਇਹ 100% ਕਿਸੇ ਵੀ ਤਰ੍ਹਾਂ ਦੇ ਪ੍ਰੋਟੀਨ ਦੀ ਕਮੀ ਨਹੀਂ ਹੈ। ਜੇ ਤੁਹਾਡੇ ਬੱਚੇ ਨੂੰ ਪ੍ਰੋਟੀਨ ਦੇ ਵਿੱਚ ਕੋਈ ਕਮੀ ਆਏਗੀ ਕਿਸੇ ਵਿਟਾਮਿਨ ਦੀ ਹੈ, ਤੁਹਾਡਾ ਫਲੋਕ ਖਰਾਬ ਹੋ ਸਕਦਾ, ਲੰਗੜਾ ਹੋਣ ਲੱਗ ਪਏਗਾ, ਕਈ ਕੁਛ ਹੋਣ ਲੱਗ ਪਏਗਾ। ਤੇ ਇਸ ਕਰਕੇ ਕੰਪਨੀ ਕਦੀ ਵੀ ਨਹੀਂ ਦੇਖਦੀ ਕਿ ਸਾਡੀ ਕੋਈ ਵਿਟਾਮਿਨ ਦੀ ਕਮੀ ਰਵੇ। ਜਦੋਂ ਫੀਡ ਦੇ ਵਿੱਚ ਸਾਰੇ ਵਿਟਾਮਿਨ ਭਰਪੂਰ ਮਿਲ ਰਹੇ ਆ ਤੇ ਉਹ ਜੋ ਚਿਕਨ ਹੈ, ਉਹਦੇ ਵਿੱਚ ਵੀ ਸਭ ਕੁਝ ਹੈ ਹੀ ਹੈ। ਹਾਂਜੀ।
ਜੇ ਕੋਈ ਨਵਾਂ ਨੌਜਵਾਨ ਕਿਸਾਨ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦਾ, ਕੀ ਕਹਿਣਾ ਚਾਹੋਗੇ ਉਸ ਨੂੰ?
ਆਉਣਾ ਚਾਹੁੰਦਾ ਜੀ ਆਵੇ ਬੜੀ ਖੁਸ਼ੀ ਨਾਲ, ਪਰ ਉਹਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਕਿ ਇਹਦੇ ਵਿੱਚ ਮਿਹਨਤ ਪੂਰੀ, ਬੱਚੇ ਨੂੰ ਪੂਰਾ ਟਾਈਮ ਦੇਣੇ ਪੈਂਦਾ। ਜਿੱਦਾਂ ਕਿ ਤੁਹਾਨੂੰ ਮੈਂ ਦੱਸ ਰਿਹਾ ਕਿ ਇਸ ਵੇਲੇ ਵੀ ਚਾਰ ਮੌਸਮ ਹੈ 24 ਘੰਟੇ ਦੇ ਵਿੱਚ, ਉਹ ਚਾਰੇ ਮੌਸਮ ਉਹਨੂੰ ਬੱਚੇ ਦੇ ਦੇਖਣੇ ਪੈਣਗੇ। ਫਿਰ ਐ ਨਹੀਂ ਕਿ ਉਹਨੇ ਰਾਤ ਨੂੰ ਦੇਖਿਆ ਕਿ ਮੈਂ ਹੁਣ ਠੀਕ ਆ ਤੇ ਸਵੇਰੇ ਫਾਰਮ ਉੱਠ ਕੇ ਆ ਰਿਹਾ 8 ਵਜੇ ਫਾਰਮ ਦੇ ਵਿੱਚ, ਤੇ ਉਹਦੇ ਵਿੱਚ ਬੱਚੇ ਨੂੰ ਤਬਦੀਲੀਆਂ ਦੋ ਵਾਰ ਆ ਚੁੱਕੀਆਂ, ਉਹਨੂੰ ਨਹੀਂ ਪਤਾ ਹੈਗਾ ਇਸ ਚੀਜ਼ ਦਾ।
ਤੇ ਇੱਕ ਅੱਜ ਕੱਲ੍ਹ ਬਹੁਤ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਆ, ਇੱਥੇ ਕੰਮ ਕਰਨ ਨੂੰ ਛੱਡ ਕੇ, ਉਹਨਾਂ ਨੂੰ ਕਿਵੇਂ ਦੇਖਦੇ?
ਸਰ, ਇਦਾਂ ਵਿਦੇਸ਼ ਜਾਂਦੇ ਆ ਲੋਕੀ, ਜਿੱਦਾਂ ਅਮਰੀਕਾ ਜਾਂਦੇ ਆ, ਠੀਕ ਆ, ਉਹ ਪੈਸੇ ਜੇ ਲਾਏ ਵੀ ਵੱਧ, ਉੱਥੇ ਜਾ ਕੇ ਕਮਾਉਂਦੇ ਵੀ ਆ, ਪਰ ਹੋਰ ਕੰਟਰੀਆਂ ਵਿੱਚ ਬੱਚੇ ਜਾ ਰਹੇ ਆ ਜਿਹੜੇ ਕਿ ਉੱਥੇ ਵੀ ਜਾ ਕੇ ਜਿੰਨੀ ਮਿਹਨਤ ਬਾਹਰ ਕਰਦੇ ਇੱਥੇ ਓਨੀ ਕਰ ਲੈਣ, ਥੋੜੇ ਪੈਸੇ ਘੱਟ ਬਣ ਜਾਣਗੇ, ਪਰ ਕਿੰਨੀਆਂ ਫੈਸਿਲਿਟੀਆਂ ਕਿ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਆ, ਘਰ ਆਪਣੇ ਬੈਠ ਕੇ ਪਰਿਵਾਰ 'ਚ ਰੋਟੀ ਖਾ ਰਹੇ ਆ, ਜੋ ਮਨ ਕਰਦਾ ਖਾ ਸਕਦੇ ਆ।
ਠੀਕ ਹੈ ਜੀ। ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੈ, ਉਹਨਾਂ ਦੇ ਲਈ ਪਰਿਵਾਰ ਉਹਨਾਂ ਦੇ ਦੁੱਖ ਸੁੱਖ 'ਚ ਸਹਾਈ ਹੈ। ਬਾਹਰ ਜੇ ਬੱਚੇ ਜਾਂਦੇ ਤੇ ਇਹ ਚੀਜ਼ਾਂ ਦੀ ਸੁਵਿਧਾ ਨਹੀਂ ਹੈਗੀ ਹੈ ਜੀ।
ਇੱਕ ਆਖਰੀ ਸਵਾਲ ਕਿ ਕਈ ਵਾਰੀ ਲੋਕਾਂ ਦੇ ਵਿੱਚ ਹੁੰਦਾ, ਕੰਮ ਸ਼ੁਰੂ ਕਰਦੇ ਨੇ ਇਸ ਕੰਮ ਨੂੰ, ਉਹਦੇ ਵਿੱਚ ਬਿਮਾਰੀਆਂ ਦਾ ਬਹੁਤ ਕਿਹਾ ਜਾਂਦਾ ਵੀ ਬਿਮਾਰੀ ਪੈ ਗਈ, ਪੂਰੇ ਦਾ ਪੂਰਾ ਖਤਮ ਹੋ ਗਏ, ਉਹਦੇ ਬਾਰੇ?
ਉਹਦੇ ਵਿੱਚ ਸਾਰੇ ਪੋਲਟਰੀ ਦੀ ਬਾਇਓਸਿਕਿਉਰਿਟੀ ਹੁੰਦੀ ਹੈ ਨਾ ਜੀ। ਇਹਦੇ ਵਿੱਚ ਇਹ ਹੈ ਕਿ ਕੋਈ ਵੀ ਤੁਹਾਡੇ ਫਾਰਮ 'ਚ ਐਂਟਰ ਕਰ ਰਿਹਾ, ਤੁਹਾਨੂੰ ਹਰ ਬੰਦੇ ਨੂੰ ਫਾਰਮ 'ਚ ਐਂਟਰ ਨਹੀਂ ਕਰਨ ਦੇਣਾ ਚਾਹੀਦਾ। ਜੇ ਕੋਈ ਆਂਦਾ ਵੀ ਹੈ, ਭਲੇ ਤੁਹਾਡਾ ਰਿਸ਼ਤੇਦਾਰ ਹੀ ਹੈ ਨਜ਼ਦੀਕੀ, ਉਹਨੂੰ ਤੁਹਾਡੇ ਫਾਰਮ ਦਾ ਐਂਟਰ ਕਰਨ ਤੋਂ ਪਹਿਲੇ ਤੁਹਾਨੂੰ ਉਹਦੇ ਪੈਰ ਵਾਸ਼ ਕਰਾਉਣੇ ਪੈਣਗੇ ਚੂਨੇ ਨਾਲ। ਚੂਨੇ ਦੇ ਪੈਰ ਮਲੇ, ਜੋ ਉਹਦੇ ਪੈਰ ਗੰਦੇ ਮੰਦੇ ਜਗ੍ਹਾ ਤੇ ਆਏ ਆ, ਉਹ ਉਹਦਾ ਕੀਟਾਣੂ ਖਤਮ ਹੋ ਜਾਣਾ ਜੀ। ਤੇ ਬਾਕੀ ਇਹਦੀ ਪੋਲਟਰੀ ਦੀ ਸਪਰੇਆਂ ਹੁੰਦੀਆਂ, ਟਾਈਮ ਤੋਂ ਟਾਈਮ ਵੱਜਣ ਤੇ ਬਿਮਾਰੀ ਨਹੀਂ ਆਉਂਦੀ ਜੀ, ਹੈ ਜੀ।
ਬੀਮਾ ਹੈ ਇਸ ਦਾ ਕੋਈ?
ਇਸ ਦਾ ਬੀਮਾ ਪੋਲਟਰੀ ਦਾ ਨਹੀਂ ਜੀ। ਇਹ ਕਿਸੇ ਟਾਈਮ ਤੇ ਕਰਨ ਦੇ ਹੀ ਲੋਕੀ ਤੇ ਲੋਕਾਂ ਨੇ ਨਜਾਇਜ਼ ਫਾਇਦੇ ਲਏ ਕੰਪਨੀਆਂ ਦੇ, ਇਸ ਕਰਕੇ ਅੱਜ ਤੋਂ 30 ਸਾਲ ਤੋਂ ਪਹਿਲੇ ਤੋਂ ਇਹਦਾ ਬੀਮਾ ਬੰਦ ਹੋ ਚੁੱਕਾ ਬ੍ਰਾਇਲਰ ਦਾ।
ਠੀਕ ਹੈ।